ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi ਚੈਨਲ ਤੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਬਹੁਤ ਹੀ ਟੇਸਟੀ ਤੇ ਖੂਬਸੂਰਤ ਜਿਹੇ ਪੇੜੇ, ਜਿਹੜੇ ਕਿ ਪਨੀਰ ਤੇ ਇਕੱਲੀ ਸੂਜੀ ਦੇ ਨਾਲ ਹੀ ਬਣ ਜਾਂਦੇ ਆ, ਹੋਰ ਕੋਈ ਜ਼ਿਆਦਾ ਚੀਜ਼ਾਂ ਇਹਦੇ ਵਿੱਚ ਨਹੀਂ ਪਾਉਣੀਆਂ ਪੈਂਦੀਆਂ। ਇੱਧਰ ਆਪਾਂ ਸੂਜੀ ਲਈ ਆ ਛੋਟੀ ਕੌਲੀ ਤੇ ਇਹ ਆਪਾਂ ਪਨੀਰ ਲੈ ਲਿਆ। ਘਰੇ ਪਨੀਰ ਆਪਾਂ ਪਾੜ ਕੇ ਦੁੱਧ ਬਣਾ ਸਕਦੇ ਹਾਂ। ਦੁੱਧ ਨੂੰ ਉਬਾਲਾ ਦਵਾ ਲਓ ਤੁਸੀਂ ਤੇ ਫਿਰ ਉਹਦੇ ਵਿੱਚ ਨਿੰਬੂ ਦਾ ਰਸ ਪਾ ਲਓ, ਚਾਹੇ ਨਿੰਬੂ ਦਾ ਸੱਤ ਪਾ ਲਓ, ਚਾਹੇ ਤੁਸੀਂ ਵਿਨੇਗਰ ਪਾ ਲਓ। ਇੱਕ ਮਸਾਲਾ ਵੀ ਆਉਂਦਾ ਦੁੱਧ ਫਾੜਨ ਵਾਲਾ, ਉਹਦੇ ਨਾਲ ਵੀ ਤੁਸੀਂ ਫਾੜ ਸਕਦੇ ਹੋ ਦੁੱਧ। ਤੇ ਪਨੀਰ ਆਪਾਂ ਤਿਆਰ ਕਰ ਲਿਆ ਸੀਗਾ ਤੇ ਹੁਣ ਇੱਧਰ ਆਪਾਂ ਕੜਾਹੀ ਲਈ ਆ, ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਦੇਸੀ ਘਿਓ। ਜ਼ਿਆਦਾ ਘਿਓ ਵੀ ਨਹੀਂ ਪੈਂਦਾ ਇਹ ਮਠਿਆਈ ਦੇ ਵਿੱਚ, ਤੇ ਜਿਹੜੇ ਕੋਈ ਜ਼ਿਆਦਾ ਘਿਓ ਖਾਣਾ ਨਹੀਂ ਪਸੰਦ ਕਰਦੇ, ਉਹ ਵੀ ਇਹ ਮਠਿਆਈ ਹੈ ਜਿਹੜੀ ਬਣਾ ਕੇ ਖਾ ਸਕਦੇ ਆ। ਹੁਣ ਇਹਦੇ ਵਿੱਚ ਆਪਾਂ ਸੂਜੀ ਪਾ ਕੇ ਭੁੰਨ ਲੈਣੀ ਹੈ। ਅੱਗ ਆ ਜਿਹੜੀ ਬਿਲਕੁਲ ਸਲੋ ਰੱਖਣੀ ਹੈ ਤਾਂ ਕਿ ਸੂਜੀ ਆਪਣੀ ਸੜੇ ਨਾ, ਤੇ ਸੜ ਜੇ ਤਾਂ ਫਿਰ ਚੀਜ਼ ਕੋਈ ਵੀ ਉਹਦਾ ਟੇਸਟ ਵਿਗੜ ਜਾਂਦਾ, ਫਿਰ ਟੇਸਟੀ ਨਹੀਂ ਲੱਗਦੀ ਹੈ ਨਾ। ਤੇ ਜਿੰਨੀ ਸਲੋ ਰੱਖਾਂਗੇ ਉਨੀ ਸੂਜੀ ਵਧੀਆ। ਸੂਜੀ ਵੈਸੇ ਜਲਦੀ ਭੁੱਜ ਜਾਂਦੀ ਹੈ। ਇਹਦਾ ਕਲਰ ਨਹੀਂ ਚੇਂਜ ਕਰਨਾ ਆਪਾਂ, ਬਸ ਇਹਦਾ ਕੱਚਾਪਨ ਦੂਰ ਹੋ ਗਿਆ ਥੋੜ੍ਹਾ ਜਿਹਾ ਤੇ ਸੂਜੀ ਆਪਣੀ ਤਿਆਰ ਹੈ। ਹੁਣ ਪਲੇਟ ਦੇ ਵਿੱਚ ਕੱਢ ਲਈਏ ਤੇ ਹੁਣ ਆਪਾਂ ਫਿਰ ਤੋਂ ਕੜਾਹੀ ਲੈ ਲਈਏ। ਇਹਦੇ ਵਿੱਚ ਦੁੱਧ ਪਾ ਲਾਂਗੇ ਆਪਾਂ ਅੱਧਾ ਕਿਲੋ ਤੇ ਇਹਨੂੰ ਥੋੜ੍ਹਾ ਜਿਹਾ ਕਾੜ ਲਾਂਗੇ ਦੁੱਧ ਨੂੰ। ਤੇ ਜਦੋਂ ਅੱਧਾ ਰਹਿ ਗਿਆ ਦੁੱਧ, ਇਹ ਦੇਖੋ ਤੁਸੀਂ, ਹੁਣ ਇਹ ਅੱਧਾ ਹੋ ਗਿਆ ਦੁੱਧ ਕੱਢ ਕੇ, ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿਆਂਗੇ ਪਨੀਰ। ਤੇ ਇਹ ਮਠਿਆਈ ਹੈ ਜਿਹੜੀ ਦਾਣੇਦਾਰ ਜਿਹੀ ਬਣ ਕੇ ਬਹੁਤ ਹੀ ਟੇਸਟੀ ਤਿਆਰ ਹੁੰਦੀ ਹੈ। ਤੁਸੀਂ ਬਣਾਉਣੀ ਹੈ ਤਾਂ ਘਰੇ ਬਣਾ ਸਕਦੇ ਹੋ ਬਹੁਤ ਹੀ ਆਸਾਨ ਤਰੀਕੇ ਦੇ ਨਾਲ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਕੋਈ ਜ਼ਿਆਦਾ ਸਮਾਨ ਨਹੀਂ ਲੱਗਦਾ। ਘਰ ਦੇ ਵਿੱਚ ਪਏ ਸਮਾਨ ਨਾਲ ਹੀ ਇਹ ਮਠਿਆਈ ਹੈ ਜਿਹੜੀ ਬਣ ਕੇ ਤਿਆਰ ਹੋ ਜਾਂਦੀ ਹੈ। ਕਈ ਵਾਰ ਕਿਸੇ ਨੇ ਆਉਣਾ ਕਰਨਾ ਹੁੰਦਾ, ਵੈਸੇ ਵੀ ਘਰੇ ਆਪਣਾ ਜੀਅ ਕਰਦਾ ਕਈ ਵਾਰ, ਤਾਂ ਆਪਾਂ ਬਣਾ ਕੇ ਖਾ ਸਕਦੇ ਹਾਂ। ਤੇ ਲਓ ਜੀ, ਹੁਣ ਇਹ ਦੁੱਧ ਦੇ ਵਿੱਚ ਆਪਾਂ ਇਹਨੂੰ ਕਾੜੀ ਜਾਣਾ। ਤੇ ਤੁਸੀਂ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਦੇ ਜਾਇਓ ਜੀ। Mehraj Rasoi ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਜਿਆ ਕਰੋ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਦੇਖ ਸਕੋ, ਹੈ ਨਾ। ਤੁਹਾਨੂੰ ਵੀ ਕੋਈ ਰੈਸਪੀ ਚਾਹੀਦੀ ਹੁੰਦੀ ਹੈ, ਦੱਸ ਦਿਆ ਕਰੋ, ਆਪਾਂ ਬਣਾ ਕੇ ਪਾ ਦਿਆਂਗੇ ਜ਼ਰੂਰ। ਤੇ ਲਓ ਜੀ, ਇਹਦੇ ਵਿੱਚ ਆਪਾਂ ਇੱਕ ਇਲਾਇਚੀ ਪਾ ਦਿੱਤੀ ਕੁੱਟ ਕੇ ਫਲੇਵਰ ਵਾਸਤੇ, ਤੇ ਕੁਛ ਥੋੜ੍ਹੇ ਜਿਹੇ ਕੇਸਰ ਦੇ ਧਾਗੇ ਪਾਤੇ ਆ ਤੇ ਕਲਰ ਪਾ ਦਿੱਤਾ ਆਪਾਂ ਲੱਡੂਆਂ ਵਾਲਾ ਕਲਰ, ਥੋੜ੍ਹਾ ਜਿਹਾ ਇੱਕ ਚੁਟਕੀ ਪਾਤਾ। ਤੇ ਇਹ ਆਪਾਂ ਪਾਤੀ ਹੈ ਜੀ ਖੰਡ ਥੋੜ੍ਹੀ ਜਿਹੀ, ਇਹ ਆਪਾਂ ਤੁਸੀਂ ਸਵਾਦ ਦੇ ਹਿਸਾਬ ਨਾਲ ਪਾ ਲੈਣੀ ਹੈ ਬਸ, ਮਿੱਠਾ ਜਿੰਨਾ ਕੁ ਵੱਧ ਘੱਟ ਖਾਣਾ ਉਨੀ ਕੁ ਖੰਡ ਆ ਜਿਹੜੀ ਪਾ ਲਿਓ। ਹੁਣ ਆਪਾਂ ਇਹ ਸੂਜੀ ਪਾਉਣੀ ਆ ਜਿਹੜੀ ਆਪਾਂ ਪਕਾ ਕੇ ਰੱਖੀ ਸੀਗੀ। ਜਦੋਂ ਬਸ ਇੰਨਾ ਗਾੜਾ ਹੋ ਜੇ ਫਿਰ ਪਾਉਣੀ ਆ ਇਹ, ਪਹਿਲਾਂ ਨਹੀਂ ਪਾਉਣੀ ਸੂਜੀ। ਤੇ ਦੁੱਧ ਨੂੰ ਆਪਾਂ ਅੱਧਾ ਕਾੜ ਲੈਣਾ, ਫਿਰ ਇਹਦੇ ਵਿੱਚ ਖੋਏ ਦਾ ਟੇਸਟ ਆਊਗਾ ਵਧੀਆ, ਨਾਲੇ ਆਪਾਂ ਪਨੀਰ ਪਾਇਆ, ਨਾਲੇ ਖੋਏ ਦਾ ਟੇਸਟ ਆਊਗਾ ਵਧੀਆ ਇਹਦੇ ਵਿੱਚ ਮਠਿਆਈ ਦੇ। ਤੇ ਕੱਚੇ ਦੁੱਧ ਦੇ ਵਿੱਚ ਨਾ ਪਾਇਓ ਤੁਸੀਂ ਸੂਜੀ, ਜਦੋਂ ਦੁੱਧ ਕੱਢ ਕੇ ਅੱਧਾ ਰਹਿ ਜੇ, ਗਾੜਾ ਹੋ ਜੇ, ਉਦੋਂ ਪਾਉਣੀ ਆ ਸੂਜੀ ਇਹ। ਤੇ ਲਓ ਜੀ, ਹੁਣ ਇਹਨੂੰ ਆਪਾਂ ਫਿਰ ਪਕਾਈ ਜਾਣਾ ਤੇ ਬਹੁਤ ਹੀ ਵਧੀਆ ਮਠਿਆਈ ਹੈ ਜਿਹੜੀ ਬਣ ਕੇ ਤਿਆਰ ਹੋਊਗੀ ਆਪਣੀ।
ਤੇ ਤੁਸੀਂ ਬਸ ਲਾਇਕ ਸ਼ੇਅਰ ਜ਼ਰੂਰ ਕਰ ਲਿਓ ਤੇ Mehraj Rasoi ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਲਓ ਜੀ, ਹੁਣ ਇਹਨੂੰ ਆਪਾਂ ਕਾੜੀ ਜਾਂਦੇ ਹਾਂ, ਚੰਗੀ ਤਰ੍ਹਾਂ ਕਾੜ ਲੈਣਾ ਇਹਨੂੰ। ਤੇ ਲਓ ਜੀ, ਦੇਖੋ ਆਪਾਂ ਥੱਲੇ ਤਾਰ ਲਿਆ ਸੀਗਾ ਕੜਾਹੀ ਨੂੰ ਤੇ ਇਹਨੂੰ ਕਾੜਾ ਕਰ ਲਿਆ ਆਪਾਂ, ਜਮਾਂ ਆਟੇ ਵਾਂਗੂ ਹੋ ਗਿਆ ਇਹ। ਤੇ ਹੁਣ ਇਹਨੂੰ ਆਪਾਂ ਠੰਡਾ ਕਰ ਲਿਆ, ਪਲੇਟ ਦੇ ਵਿੱਚ ਕੱਢਤਾ ਸੀਗਾ। ਮੈਂ ਕਿਹਾ ਚੱਲ ਜੀ ਠੰਡਾ ਹੋ ਜੂ, ਕਿਉਂਕਿ ਕੜਾਹੀ ਗਰਮ ਹੁੰਦੀ ਹੈ, ਫਿਰ ਛੇਤੀ ਠੰਡਾ ਨਹੀਂ ਹੁੰਦਾ। ਤੇ ਕਿਉਂਕਿ ਹੋਰ ਕੰਮ ਕਾਰ ਹੋ ਜਾਂਦੇ ਆ, ਕਾਹਲੀ ਹੁੰਦੀ ਹੈ, ਤੇ ਫਿਰ ਐਂ ਹੁੰਦਾ ਵੀ ਵੀਡੀਓ ਬਣਾਉਣੀ ਹੁੰਦੀ ਹੈ ਵਿੱਚੋਂ ਟਾਈਮ 'ਚੋਂ ਟਾਈਮ ਕੱਢ ਕੇ। ਤੇ ਹੁਣ ਇੱਕ ਦੋ ਦਿਨ ਹੋ ਗਏ ਮੈਥੋਂ ਵੀਡੀਓ ਪਾਈ ਵੀ ਨਹੀਂ ਗਈ, ਕਿਉਂਕਿ ਟਾਈਮ ਹੀ ਨਹੀਂ ਲੱਗਿਆ। ਤੇ ਫਿਰ ਮੈਂ ਤਾਂ ਕਰਕੇ ਪਲੇਟ ਦੇ ਵਿੱਚ ਕੱਢਤਾ, ਮੈਂ ਕਿਹਾ ਜਲਦੀ ਠੰਡਾ ਹੋ ਜਾਊਗਾ ਤੇ ਫਿਰ ਮੈਂ ਬਾਕੀ ਦੇ ਕੰਮ ਆ ਜਿਹੜੇ ਕਰਨੇ ਆ ਨਾ ਇਹਨੂੰ ਨਿਬੇੜ ਕੇ। ਤੇ ਹੁਣ ਇਹਦੇ ਪੇੜੇ ਆਪਾਂ ਬਣਾ ਲੈਣੇ ਆ ਵੱਡੇ ਛੋਟੇ, ਤੁਸੀਂ ਜੋ ਵੀ ਤੁਹਾਡੀ ਮਨਪਸੰਦ ਆ ਬਣਾ ਲਓ, ਲੱਡੂ ਬਣਾ ਲਓ, ਪੇੜੇ ਬਣਾ ਲਓ, ਜੋ ਵੀ ਤੁਹਾਨੂੰ ਵਧੀਆ ਲੱਗਦੇ ਤੁਸੀਂ ਬਣਾ ਲਿਓ। ਤੇ ਦੇਖੋ, ਇਸ ਤਰ੍ਹਾਂ ਆਪਾਂ ਪੇੜੇ ਆ ਜਿਹੜੇ ਬਣਾ ਲੈਣੇ ਆ। ਇੱਦਾਂ ਥੋੜ੍ਹੇ ਸਾਈਡਾਂ ਤੋਂ ਸੈੱਟ ਕਰਕੇ ਦੇਖੋ ਕਿੰਨੇ ਵਧੀਆ ਪੇੜੇ ਆ ਜਿਹੜੇ। ਤੇ ਉੱਪਰ ਆਪਾਂ ਇਸ ਤਰ੍ਹਾਂ ਲਾ ਦੇਣੇ ਆ ਬਦਾਮ। ਦੇਖੋ, ਇੱਕ ਬਦਾਮ ਦੇ ਆਪਾਂ ਦੋ ਪੀਸ ਕਰ ਲਏ ਸੀਗੇ। ਤੇ ਤੁਸੀਂ ਪਿਸਤਾ ਵੀ ਲਾ ਸਕਦੇ ਆ, ਕਾਜੂ ਵੀ ਲਾ ਸਕਦੇ ਆ, ਕੋਈ ਵੀ ਡਰਾਈ ਫਰੂਟ ਜਿਹੜਾ ਤੁਹਾਡੇ ਕੋਲ ਹੋਇਆ ਘਰੇ ਜਾਂ ਤੁਸੀਂ ਪਸੰਦ ਕਰਦੇ ਹੋ, ਲਾ ਸਕਦੇ ਹੋ। ਲਓ ਜੀ, ਆਪਾਂ ਇਸ ਤਰ੍ਹਾਂ ਸਾਰੇ ਪੇੜੇ ਆ ਜਿਹੜੇ ਬਣਾ ਕੇ ਤਿਆਰ ਕਰ ਲੈਣੇ ਆ। ਤੇ ਫਿਰ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਦੇਖ ਲਓ, ਇਹ ਬਹੁਤ ਹੀ ਸੋਹਣੇ ਜਿਹੇ ਪੇੜੇ ਬਣਨਗੇ ਐਂਡ ਤੇ ਜਾ ਕੇ। ਫਿਰ ਆਪਾਂ ਹਜੇ ਹੋਰ ਵੀ ਇਹਨਾਂ ਦੇ ਮੇਕਅਪ ਕਰਨਾ। ਤੇ ਕਿਉਂਕਿ ਜਿਹੜੀਆਂ ਬਾਜ਼ਾਰ 'ਚੋਂ ਚੀਜ਼ਾਂ ਮਿਲਦੀਆਂ ਆਪਾਂ ਨੂੰ, ਮੇਕਅਪ ਹੀ ਕਰਿਆ ਹੁੰਦਾ ਉਹਨਾਂ 'ਤੇ ਜ਼ਿਆਦਾ, ਹੈ ਨਾ, ਤੇ ਵਿੱਚੋਂ ਤਾਂ ਉਹ ਪਤਾ ਨਹੀਂ ਕਿਵੇਂ ਕਿਵੇਂ ਬਣੀਆਂ ਹੁੰਦੀਆਂ। ਤਾਂ ਫਿਰ ਉਹ ਆਪਾਂ ਮੇਕਅਪ ਦੇਖ ਕੇ ਆਪਾਂ ਉਹਨਾਂ 'ਤੇ ਹੋ ਜਾਂਦੇ ਹਾਂ ਲੱਟੂ ਵੀ ਇਹ ਚੀਜ਼ ਕਿੰਨੀ ਸਵਾਦ ਹੋਊਗੀ, ਹੈ ਨਾ, ਆਪਾਂ ਖਰੀਦ ਲਈਏ। ਤੇ ਫਿਰ ਆਪਾਂ ਖਾ ਕੇ ਬਿਮਾਰ ਹੁੰਦੇ ਹਾਂ। ਤੇ ਉਹਦੇ ਨਾਲੋਂ ਚੰਗਾ ਆਪਾਂ ਘਰ ਹੀ ਬਣਾ ਲਓ ਇਸ ਤਰ੍ਹਾਂ ਸਾਫ਼ ਸੁਥਰੇ ਤਰੀਕੇ ਦੇ ਨਾਲ, ਘਰ ਦੇ ਦੁੱਧ ਨਾਲ, ਘਰ ਦੀਆਂ ਚੀਜ਼ਾਂ ਦੇ ਨਾਲ, ਹੈ ਨਾ। ਤੇ ਬਾਹਰੋਂ ਚੀਜ਼ ਲਿਆਉਣ ਨਾਲੋਂ, ਨਾਲੇ ਤਿਉਹਾਰਾਂ ਦੇ ਦਿਨਾਂ 'ਤੇ ਤਾਂ ਮਠਿਆਈ ਬਿਲਕੁਲ ਹੀ ਬਾਹਰੋਂ ਨਾ ਲਿਆ ਕਰੋ, ਬਹੁਤ ਅਣਗਹਿਲੀ ਨਾਲ ਬਣਦੀ ਆ ਕਈ ਥਾਵੀਂ ਤਾਂ। ਤੇ ਚਲੋ ਕਈ ਥਾਵੀਂ ਤਾਂ ਵਧੀਆ ਵੀ ਬਣਦੀ ਆ, ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ। ਤੇ ਕਿਉਂਕਿ ਤਿਉਹਾਰਾਂ ਦੇ ਦਿਨਾਂ 'ਤੇ ਅਗਲੇ ਨੂੰ ਐਂ ਹੁੰਦਾ ਵੀ ਅਗਲੇ ਨੇ ਚੀਜ਼ ਲੈਣੀ ਲੈਣੀ ਹੈ ਨਾ, ਤੇ ਮੁੜਨਾ ਤਾਂ ਹੈ ਨਹੀਂ ਕਿਸੇ ਨੇ। ਜੇ ਊਂ ਆਪਾਂ ਖਰੀਦਣ ਜਾਵਾਂਗੇ, ਕਈ ਵਾਰ ਲੋੜ ਨਾ ਹੋਵੇ, ਆਪਾਂ ਊਂ ਤੁਰੇ ਜਾਂਦੇ ਚੀਜ਼ ਲਈਏ ਤੇ ਨਾ ਪਸੰਦ ਆਵੇ, ਆਪਾਂ ਛੱਡ ਕੇ ਚੱਲ ਜਾਂਦੇ ਹਾਂ। ਤੇ ਜਦੋਂ ਆਪਾਂ ਨੂੰ ਚਾਹੀਦੀ ਹੋਵੇ ਚੀਜ਼, ਲੋੜ ਹੋਵੇ, ਤਿਉਹਾਰਾਂ ਦੇ ਦਿਨ ਹੋਣ, ਫਿਰ ਆਪਾਂ ਚੀਜ਼ ਲਿਆਉਣੀ ਲਿਆਉਂਦੇ ਹਾਂ। ਅਗਲਿਆਂ ਨੂੰ ਵੀ ਪਤਾ ਹੁੰਦਾ ਵੀ ਇਹਨਾਂ ਨੇ ਲੈ ਕੇ ਜਾਣੀ ਹੈ ਚੀਜ਼, ਜਿੱਦਾਂ ਦੀ ਮਰਜ਼ੀ ਬਣਾ ਕੇ ਰੱਖ ਲਓ, ਹੈ ਨਾ। ਤੇ ਉੱਪਰੋਂ ਲੇਪੀ ਪੋਚੀ ਕਰ ਦਿੰਦੇ ਆ ਜ਼ਿਆਦਾ ਚਮਕ ਦਮਕ, ਤੇ ਉਹ ਫਿਰ ਦੇਖ ਕੇ ਆਪਾਂ ਚੀਜ਼ ਜਿਹੜੀ ਲੈ ਲੈਂਦੇ ਹਾਂ ਨਾ। ਤੇ ਬਾਕੀ ਵਿੱਚ ਘਿਓ ਤੇਲ ਪਤਾ ਨਹੀਂ ਕਿਹੋ ਜਿਹਾ ਪਾਇਆ ਹੁੰਦਾ, ਕਿਵੇਂ ਸਾਫ਼ ਸਫਾਈ ਨਾਲ ਕੋਈ। ਮੈਂ ਕਈ ਦੁਕਾਨਾਂ 'ਤੇ ਦੇਖਿਆ ਕਿ ਚੀਜ਼ ਨਾ ਢੱਕੀ ਵੀ ਨਹੀਂ ਹੁੰਦੀ, ਮੱਛਰਦਾਨੀ ਦੇ ਲੈਂਦੇ ਆ, ਉਹਦੇ ਉੱਪਰ ਵਿੱਚ ਦੀ ਮਿੱਟੀ ਪਈ ਜਾਂਦੀ ਚੀਜ਼ ਦੇ ਉੱਪਰ ਉੱਡ ਉੱਡ ਕੇ, ਤੇ ਉਹ ਚੀਜ਼ ਹੈ ਜਿਹੜੀ ਫਿਰ ਮੱਖੀਆਂ ਵਗੈਰਾ ਵੀ ਲੱਗੀ ਜਾਂਦੀਆਂ ਉਹਦੇ ਉੱਪਰ। ਲਓ ਜੀ, ਹੁਣ ਆਪਣੇ ਕੋਲ ਇਹ ਰੈੱਡ ਕਲਰ ਹੈ ਤੇ ਇਹਦੇ ਨਾਲ ਇਸ ਤਰ੍ਹਾਂ ਆਪਾਂ ਹੁਣ ਇਹਦੇ ਉੱਪਰ ਥੋੜ੍ਹਾ ਜਿਹਾ ਮੇਕਅਪ ਕਰ ਦੇਣਾ। ਤੇ ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਤੇ ਬਿਲਕੁਲ ਐਂ ਲੱਗਣਗੇ ਜਿਵੇਂ ਆਪਾਂ ਪੇੜੇ ਆ ਜਿਹੜੇ ਬਾਜ਼ਾਰ ਚੋਂ ਲਿਆਂਦੇ ਹੁੰਦੇ ਆ। ਕੋਈ ਨਹੀਂ ਕਹਿ ਸਕਦਾ ਵੀ ਘਰੇ ਬਣਾਏ ਆ ਇਹ।
ਅਤੇ ਟੇਸਟੀ ਵੀ ਬਹੁਤ ਬਣਦੇ ਆ, ਐ ਨਹੀਂ ਹੈਗਾ ਵੀ ਉੱਪਰੋਂ ਦੇਖਣ 'ਚ ਹੀ ਵਧੀਆ ਲੱਗਦੇ ਆ, ਟੇਸਟ ਨਹੀਂ ਹੋਣਗੇ। ਅਤੇ ਟੇਸਟੀ ਵੀ ਪੂਰੇ ਵਧੀਆ ਦਾਣੇਦਾਰ ਬਣ ਕੇ ਤਿਆਰ ਹੁੰਦੇ ਆ। ਅਤੇ ਤੁਸੀਂ ਵੀ ਇਸ ਤਰ੍ਹਾਂ ਘਰੇ ਮਠਿਆਈ ਹੈ ਜਿਹੜੀ ਬਣਾ ਸਕਦੇ ਆ ਜੀ, ਕਿਉਂਕਿ ਹੁਣ ਤਿਉਹਾਰ ਚੱਲ ਪਏ ਆ, ਰੱਖੜੀ ਤੋਂ ਸ਼ੁਰੂ ਹੋ ਜਾਂਦੇ ਆ, ਫਿਰ ਹੁਣ ਸਾਰਾ ਸਿਆਲ ਤਿਉਹਾਰ ਹੀ ਚੱਲਣੇ ਆ ਹੈ ਨਾ ਵਿਸਾਖੀ ਤੱਕ। ਅਤੇ ਫਿਰ ਆਪਾਂ ਜਦੋਂ ਮੁੱਲ ਲਿਆਉਂਦੇ ਹੁੰਦੇ ਹਾਂ ਮਠਿਆਈ, ਅਤੇ ਫਿਰ ਉਦੋਂ ਵਧੀਆ ਆਪਾਂ ਘਰੇ ਬਣਾ ਲਈਏ ਨਾ, ਆਪਦੇ ਘਰ ਦੇ ਸਮਾਨ ਨਾਲ, ਸਾਫ਼ ਸੁਥਰੇ ਤਰੀਕੇ ਦੇ ਨਾਲ, ਅਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਅਤੇ ਦੇਖੋ ਜੀ, ਹੁਣ ਆਪਾਂ ਇਹ ਲਾ ਦਿੱਤਾ ਅਤੇ ਹੁਣ ਆਪਾਂ ਥੋੜ੍ਹਾ ਜਿਹਾ ਗਰੀਨ ਕਲਰ ਲਵਾਂਗੇ, ਉਹ ਲਾ ਦਿਆਂਗੇ ਉੱਪਰ ਇਹਦੇ। ਉਹਦੇ ਨਾਲ ਆਪਾਂ ਟਿਮਕਣੇ ਜਿਹੇ ਲਾ ਦਿਆਂਗੇ, ਉਹ ਵੀ ਬਹੁਤ ਸੋਹਣੇ ਲੱਗਦੇ ਲੱਗੇ ਹੋਏ। ਅਤੇ ਪਹਿਲਾਂ ਆਪਾਂ ਇਹ ਲਾ ਦਿੱਤੇ ਆ। ਇਹ ਆਪਾਂ ਗਰੀਨ ਕਲਰ ਲੈ ਲਿਆ, ਹੁਣ ਇਹਦੇ ਨਾਲ ਆਪਾਂ ਥੋੜ੍ਹਾ ਜਿਹਾ ਉੱਪਰ ਇਹਦੇ ਲਾ ਦਿੰਦੇ ਹਾਂ ਇਸ ਤਰ੍ਹਾਂ, ਦੇਖੋ ਇੱਦਾਂ। ਅਤੇ ਬਾਕੀ ਤੁਹਾਡੀ ਮਨਪਸੰਦ ਚੀਜ਼ ਹੈ, ਜਿਵੇਂ ਮਰਜ਼ੀ ਤੁਸੀਂ ਬਣਾ ਸਕਦੇ ਹੋ। ਅਤੇ ਕਲਰ ਇਹ ਛੱਡਣਾ ਛੱਡ ਵੀ ਸਕਦੇ, ਇਹ ਵੀ ਸਿਹਤ ਵਾਸਤੇ ਮਾੜਾ ਹੀ ਹੁੰਦਾ ਵੈਸੇ। ਅਤੇ ਸਜਾਵਟ ਵਾਸਤੇ ਆਪਾਂ ਲਾ ਦਿੱਤਾ, ਤੁਸੀਂ ਛੱਡ ਵੀ ਸਕਦੇ ਹੋ, ਕੋਈ ਜ਼ਰੂਰੀ ਨਹੀਂ ਹੈਗਾ ਵੀ ਇਹ ਲਾਉਣਾ ਹੀ ਲਾਉਣਾ। ਦੇਖੋ ਕਿੰਨੇ ਸੋਹਣੇ ਪੇੜੇ ਆ ਜਿਹੜੇ ਬਣ ਰਹੇ ਆ, ਬਹੁਤ ਹੀ ਵਧੀਆ। ਅਤੇ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾ ਲਿਓ ਇੱਕ ਵਾਰ ਘਰੇ। ਅਤੇ ਲਓ ਜੀ, ਪੇੜੇ ਆਪਣੇ ਬਣ ਕੇ ਤਿਆਰ ਆ। ਆਪਾਂ ਨੇੜੇ ਤੋਂ ਵੀ ਦਿਖਾ ਦਿੰਦੇ ਹਾਂ ਤੁਹਾਨੂੰ ਕਿੰਨੇ ਵਧੀਆ ਦਾਣੇਦਾਰ ਪੇੜੇ ਆ ਜਿਹੜੇ ਬਣੇ ਆ, ਅਤੇ ਬਹੁਤ ਹੀ ਟੇਸਟੀ। ਅਤੇ ਬਾਕੀ ਤੁਸੀਂ ਹੋਰ ਜਿਹੜਾ ਕੋਈ ਡਰਾਈ ਫਰੂਟ ਲਾਉਣਾ, ਉਹ ਵੀ ਆਪਦੀ ਮਨਪਸੰਦ ਲਾ ਸਕਦੇ। ਜਿਵੇਂ ਮੈਂ ਬਦਾਮ ਲਾਇਆ, ਤੁਸੀਂ ਕਾਜੂ ਲਾ ਲਓ, ਪਿਸਤਾ ਲਾ ਲਓ, ਜੋ ਵੀ ਤੁਹਾਨੂੰ ਪਸੰਦ ਹੈ, ਜੇ ਤੁਹਾਡੇ ਕੋਲ ਹੈ ਉਹ ਲਾ ਸਕਦੇ ਹੋ। ਅਤੇ ਲਓ ਜੀ, ਦੇਖੋ ਆਪਾਂ ਨੇੜੇ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਅਤੇ ਪੇੜੇ ਬਣ ਕੇ ਤਿਆਰ ਆ। ਅਤੇ ਹੁਣ ਇੱਕ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਹਾਂ ਕਿੰਨਾ ਵਧੀਆ ਬਣਿਆ ਵਿੱਚੋਂ। ਆਹ ਦੇਖੋ ਕਿੰਨਾ ਸੋਹਣਾ ਟੈਕਸਚਰ ਹੈ ਇਹਨਾਂ ਦਾ ਵਿੱਚੋਂ। ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, Mehraj Rasoi ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਧੰਨਵਾਦ।